ਵੇ ਤੂੰ ਕਿੱਥੇ ਸੀਗਾ? ਤੈਨੂੰ ਭੇਜਿਆ ਸੀ ਬੁਲਾਉਣ ਨੂੰ ਤੇਰੇ ਤਾਏ ਨੂੰ, ਉਹ ਕੱਲਾ ਔਖਾ ਹੋ ਕੇ ਗਿਆ। ਤੂੰ ਸਕੂਲ ਨਹੀਂ ਜਾਣਾ? ਚੱਲ ਜਾ ਕੇ ਤਿਆਰ ਹੋ।
ਬੀਬੀ, ਮੈਂ ਨੀ ਸਕੂਲ ਜਾਣਾ।
ਕਿਉਂ ਕਿਉਂ ਨਹੀਂ ਸਕੂਲ ਜਾਣਾ? ਸਿੱਧਾ ਹੋ ਕੇ ਸਕੂਲ ਜਾ, ਨਹੀਂ ਤਾਂ।
ਨਹੀਂ ਬੀਬੀ, ਮੇਰੇ ਸਾਰੇ ਸਕੂਲ 'ਚ ਬੇਇੱਜ਼ਤੀ ਕਰਦੇ ਨੇ। ਨਾ ਹੀ ਮੇਰੇ ਕੋਲ ਵਰਦੀ ਹੈ, ਨਾ ਹੀ ਮੇਰੇ ਸਕੂਲ ਦੀ ਫੀਸ ਭਰੀ ਹੈ। ਹੁਣ ਸਾਰਾ ਮਾਸਟਰ ਮੈਨੂੰ ਮੁਰਗਾ ਬਣਾ ਦੂ, ਕੁੱਟੂ ਸੋ ਅੱਡ। ਪਹਿਲਾਂ ਤੂੰ ਮੇਰੀ ਫੀਸ ਭਰ ਦੇ, ਫਿਰ ਮੈਂ ਸਕੂਲ ਜਾਊਂਗਾ।
ਕਿੱਥੋਂ ਭਰਾਂ ਤੇਰੀ ਫੀਸ? ਘਰੇ ਤਾਂ ਖਾਣ ਨੂੰ ਦਾਣੇ ਨਹੀਂ।
ਫਿਰ ਦੱਸ ਬੀਬੀ, ਮੈਂ ਕਿਵੇਂ ਜਾਵਾਂ? ਮੇਰਾ ਤਾਂ ਪੇਪਰ ਵੀ ਨਹੀਂ ਲੈਣਾ ਮਾਸਟਰ ਨੇ। ਕਹਿੰਦਾ ਸੀ ਨਾ ਮੈਂ ਪੇਪਰ ਲਵਾਂ ਤੇ ਨਾ ਮੈਂ ਕਿਸੇ ਹੋਰ ਸਕੂਲ 'ਚ ਲੱਗਣ ਦੇਵਾਂ।
ਉਹ ਬੰਟੀ ਦੀ ਮਾਂ ਮਿਲੀ ਸੀ, ਕਹਿੰਦੀ ਸਕੂਲ ਚੋਂ ਕੱਢਤਾ ਵਿਚਾਰੇ ਨੂੰ, ਅੰਦਰ ਬੈਠਾ ਰੋਈ ਜਾਂਦਾ। ਆ ਸਾਡੀ ਵੀ ਕਿਸਮਤ ਵਿੱਚ ਪਤਾ ਨਹੀਂ ਕੀ ਲਿਖਿਆ।
ਮੇਰਾ ਤਾਂ ਸਾਲ ਗਿਆ, ਬਾਕੀ ਕੀ ਕਰਨਾ ਪੜ੍ਹਾਈ ਕਰਕੇ। ਬੇਬੇ, ਸਾਨੂੰ ਫੈਸ਼ਨ ਨਹੀਂ ਮੁੱਕਦਾ ਸਕੂਲ ਵਾਲਿਆਂ ਦਾ।